ਆਹ ਗੱਡੀਆਂ ਹਾਈਵੇ ਤੋਂ ਜਿਹੜੀਆਂ, ਹਾਂ, ਆਹ ਇੱਕ ਹੋਰ ਆ ਜੀ, ਦੇਖੋ।
ਉਹ ਟੋ ਟਰੱਕ ਵੀ ਫਸ ਗਿਆ ਜੀ।
ਉਹ ਟਰੱਕ ਵੀ ਫਸ ਗਿਆ। ਜਿਹੜੇ ਟੋ ਵਾਲੀਆਂ ਮਸ਼ੀਨਾਂ ਜਿਹੜੀਆਂ ਆਉਂਦੀਆਂ, ਟਰੱਕ ਆਉਂਦੇ ਆ ਕੱਢਣ ਵਾਲੇ ਆ, ਸਲਿੱਪ ਹੋ ਜਾਂਦੇ ਆ।
ਸਲਿੱਪ ਹੋ ਜਾਂਦੀ ਜਦੋਂ ਭਾਜੀ ਸਲਿੱਪਰੀ ਹੁੰਦਾ ਉਦੋਂ ਤੇ ਹਰੇਕ ਬਲਾਕ ਦੇ ਉੱਤੇ ਨਾ ਥੋੜੇ ਚਿਰ ਬਾਅਦ ਗੱਡੀ ਤੁਹਾਨੂੰ ਸਾਈਡਾਂ ਤੇ ਦੇਖਦੀ ਆ ਵੀ ਡਿੱਗ ਜਾਂਦੀ, ਤਿਲਕ ਜਾਂਦੀ ਹੈ ਨਾ।
ਹਾਂ। ਤਿਲਕ ਜਾਂਦੇ ਆ ਫਿਰ ਉਹਦੀ। ਇਹਦੇ ਵੱਖਰੇ ਆਪਣੇ ਦਾ ਵੈਸੇ।
ਇੱਕ ਹੋਰ ਆ ਗਈ ਜੀ, ਆਹ ਤਿਲਕ ਕੇ।
ਹਾਂ, ਇੱਕ ਉਹ ਤਿਲਕ ਕੇ ਗਈ।
ਆਹ ਦੇਖੋ ਜੇ ਆਪਾਂ ਪੰਦਰਾਂ ਵੀਹ ਸੈਕਿੰਡ ਹੋਏ ਤੇ ਇੱਕ ਆਹ ਡਿੱਗੀ।
ਬੱਲਾ ਜੀ, ਇੰਨੀ ਇੰਨੀ ਵਿੱਥ ਤੇ ਹਾਂ ਹਾਂ, ਇੱਕ ਆ ਪਈ ਹੈ ਜੀ।
ਇਦਾਂ ਟੋਇਆਂ 'ਚ ਜਾਂਦੀਆਂ ਨਵੀਆਂ ਨਕੋਰ ਗੱਡੀਆਂ।
ਹਾਂ।
ਇੱਕ ਉਹ ਥੋੜੇ ਅੱਗੇ ਜਾ ਕੇ ਹੋਰ ਜੇ।
ਇੱਕ ਉਹ ਪਈ ਪਰੇ ਇਧਰਲੇ ਪਾਸੇ, ਮੇਰੇ ਵਾਲੇ ਪਾਸੇ।
ਦੇਖੀ ਜਾਏ ਬਸ ਇਦਾਂ।
ਲਓ ਜੀ, ਇੱਥੇ ਐ ਇੰਨੀ ਸਪੀਡ ਤੇ ਜਿਹੜੀਆਂ ਗੱਡੀਆਂ ਹੁੰਦੀਆਂ ਤੇ ਅਹ, ਜਿਹੜੀ ਸਨੋ ਪੈਂਦੀ ਹੈ ਨਾ, ਉਹਦੇ ਕਰਕੇ ਉਹਦੇ ਤੇ ਫਿਸਲ ਜਾਂਦੀਆਂ ਜੀ। ਆਹ ਇੱਕ ਹੋਰ ਗੱਡੀ ਥੋੜੀ ਜਿਹੀ ਵਾਟ ਤੇ ਤੁਹਾਨੂੰ ਦੋ- ਤਿੰਨ ਤਾਂ ਦਿਖਾਤੀਆਂ, ਹਾਲਾਂਕਿ ਪਿੱਛੇ ਤਾਂ ਦਸ ਪੰਦਰਾਂ ਸੀਗੀਆਂ।
ਪਿੱਛੇ ਤਾਂ ਬਹੁਤ ਜ਼ਿਆਦਾ ਸੀ, ਆਪਾਂ ਦੇਖ
ਦਸ ਪੰਦਰਾਂ ਸੀਗੀਆਂ, ਉਦੋਂ ਅਸੀਂ ਕੈਮਰਾ ਔਨ ਨਹੀਂ ਕੀਤਾ ਸੀ ਤੇ ਹੁਣ ਅਸੀਂ ਔਨ ਕਰ ਲਿਆ। ਆਹ ਵੇਖੋ, ਇੱਕ ਆਹ ਪਈ ਆ।
ਤਿੰਨ ਆ ਗਈਆਂ ਬਸ ਇਦਾਂ ਹੀ ਥੋੜਾ ਮਤਲਬ ਆ ਦੇਖੋ ਬ- ਬਰਫ਼ ਬਣੀ ਸਾਰੀ।
ਸਾਰੀ ਬਰਫ਼ ਆ, ਹਾਂ।
ਉਹ ਤੇਰੀ ਭਲੀ ਹੋ ਜਾਏ ਤੇ ਆਪਣੇ
ਰਹਿ ਗਈ, ਬਚਤ ਰਹਿ ਗਈ।
ਨਹੀਂ ਉਹ
ਇਹ ਟਰ- ਕੀ ਹੈ, ਟਰੱਕ ਹੈ ਇੱਥੋਂ ਕੀ ਲੱਗਦਾ?
ਵੱਡੇ ਟਰੇ- ਟਰੱਕ ਤੇ ਟ੍ਰੇਲਰ ਜਿਹੜੇ ਆਪਾਂ ਵੱਡੇ ਦੇਖਦੇ ਸੀ।
ਅੱਛਾ।
ਉਹ ਜਿਹੜਾ ਪਹਿਲਾ ਸੀ, ਉਹ ਇਧਰੋਂ ਦੇਖੋ ਵਿੱਚੋਂ ਦੀ ਜਾ ਕੇ ਤਾਰਾਂ ਤੋੜ ਕੇ ਇੱਕ ਉਧਰ ਚਲਾ ਗਿਆ।
ਅੱਛਾ, ਉਧਰ ਚਲਾ ਗਿਆ।
ਇੱਕ ਆ, ਅੱਛਾ, ਉਹ ਜਿਹੜੀ ਸਲੋ ਆ ਨਾ ਜੀ, ਅੱਗੇ ਇੱਕ ਹੋਰ ਟਰੱਕ ਆ।
ਹਾਂ, ਅੱਛਾ, ਇੱਕ ਟਰੱਕ ਉਹ ਵੀ ਆ ਹੁਣ ਖੜਾ ਵਿੱਚ ਸਨੋ ਚ ਕੁੱਬਿਆ ਪੂਰਾ।
ਦੋਸਤੋ, ਕੈਲਗਰੀ ਨੂੰ ਜਾ ਰਹੇ ਐਡਮਿੰਟਨ ਤੋਂ ਤੇ ਆ ਦੇਖੋ, ਵਾਹਿਗੁਰੂ।
ਇਹ ਆ ਜ਼ਿੰਦਗੀ ਦੀ ਟਰੱਕਾਂ ਵਾਲੇ ਵੀਰਾਂ ਦੀ। ਉਹ ਪਰੇ ਖੜਾ, ਇੱਕ ਤਾਂ ਖੜਾ, ਉਹ ਵੀ ਪਾਸੇ ਹੀ ਹੈ।
ਹਾਂਜੀ।
ਉਹ ਉਹ ਖੜਾ ਪਰਲੇ ਪਾਸੇ।
ਹਾਂ, ਇੱਕ ਉੱਧਰ ਹੈ, ਇੱਕ ਉੱਥੇ, ਇੱਕ ਅੱਗੇ ਜਿਹੜੀ ਮੇਨ ਮੈਨੂੰ ਲੱਗਦਾ ਜਿਹਦਾ
ਆਹ ਆਪਣਾ ਮੇਨ ਅੱਗੇ ਆ ਜੀ, ਆਪਣਾ ਕੋਈ ਸਿਸਟਮ ਜਿਹੜਾ ਬਲੌਕ ਲੱਗਦਾ ਸਲੋ ਆਪਾਂ।
ਹੋ ਗੱਡੀਆਂ 'ਚ ਵੱਜਦੀਆਂ ਗੱਡੀਆਂ, ਗੱਡੀਆਂ 'ਚ ਵੱਜਦੀਆਂ ਗੱਡੀਆਂ, ਬਣ ਗਿਆ ਮੌਸਮ ਅੱਜ ਵੈਰੀ। ਇੱਕ ਪਾਸੇ ਤਿਲਕਣ ਬਾਜੀ ਤੇ ਦੂਜੀ ਠੰਡ ਬਹੁਤ ਗਹਿਰੀ, ਠੰਡ ਬਹੁਤ ਗਹਿਰੀ। ਇੰਜ ਡਿੱਗਦੀ ਬਰਫ਼ ਅਸਮਾਨੋਂ, ਇੰਜ ਡਿੱਗਦੀ ਬਰਫ਼ ਅਸਮਾਨੋਂ, ਜਿਵੇਂ ਚਾਬੀਆਂ ਦੇ ਛੱਡੀ। ਫੁੱਲ ਫਰਿਕਸ਼ਨ ਚਾਹੁੰਦੀ ਸਲਿੱਪਰੀ ਵੈਦਰ ਵਿੱਚ ਗੱਡੀ, ਫੁੱਲ ਟਰੈਕਸ਼ਨ ਮੰਗਦੀ ਸਲਿੱਪਰੀ ਵੈਦਰ ਵਿੱਚ ਗੱਡੀ।
ਓਏ ਉੱਤੇ ਸੜਕ ਤਿਲਕਣੀ ਬਿਨਾਂ ਦੱਸੇ ਜਦੋਂ ਤਿਲਕ ਜਾਣ ਕਾਰਾਂ, ਉੱਤੇ ਸੜਕ ਤਿਲਕਣੀ ਬਿਨਾਂ ਦੱਸੇ ਜਦੋਂ ਤਿਲਕ ਜਾਣ ਕਾਰਾਂ, ਹੁਣ ਭੱਜੀਆਂ ਫਾਇਰ ਬ੍ਰਿਗੇਡਾਂ ਖੜਕਦਾ ਈ ਨੌ ਸੌ ਜਦ ਗਿਆਰਾਂ, ਨੌ ਸੌ ਜਦ ਗਿਆਰਾਂ। ਐਂਬੂਲੈਂਸ ਦੇ ਨਾਲ ਪੁਲਿਸ ਵੀ, ਐਂਬੂਲੈਂਸ ਦੇ ਨਾਲ ਪੁਲਿਸ ਵੀ ਆਉਂਦੀ ਫਿਰ ਭੱਜੀ, ਫੁੱਲ ਫਰਿਕਸ਼ਨ ਚਾਹੁੰਦੀ ਸਲਿਪਰੀ ਵੈਦਰ ਵਿੱਚ ਗੱਡੀ, ਫੁੱਲ ਫਰਿਕਸ਼ਨ ਮੰਗਦੀ ਸਲਿਪਰੀ ਵੈਦਰ ਵਿੱਚ ਗੱਡੀ।
ਵਾਹ ਜੀ ਵਾਹ, ਕੀ ਬਾਤ ਹੈ। ਇੱਧਰ ਇੱਧਰ ਵਾਲੇ ਪਾਸੇ, ਚਲੋ ਕੋਈ ਨਹੀਂ, ਕਰ ਲਵਾਂਗਾ ਮੈਂ। ਲਓ ਜੀ, ਤੇਲ ਦੇ ਖੂਹ ਆ ਗਏ ਜੀ, ਇੱਥੋਂ ਤੇਲ ਨਿਕਲਦਾ ਜੀ, ਤੇਲ ਦੇ ਖੂਹ ਆ ਗਏ। ਕਿੱਥੇ ਜੇ ਆ ਗਏ ਜੀ ਆਪਾਂ ਰਾਣਾ ਸਾਹਿਬ?
ਇਹ ਆਪਾਂ ਰੈੱਡ ਡੀਅਰ ਦੇ ਲਾਗੇ ਆ ਗਏ ਜੀ, ਆਪਣੇ ਐਡਮਿੰਟਨ ਤੇ ਕੈਲਗਰੀ ਦੇ ਅੱਧ ਕੁ ਜੇ ਚ ਆ ਗਏ।
ਰੈੱਡ ਡੀਅਰ ਕੈਲਗਰੀ ਅੱਧ ਜੇ ਚ ਆ ਗਏ। ਚਲੋ ਅੱਧਾ ਕੁ ਰਸਤਾ ਰਹਿ ਗਿਆ ਜੀ ਸਾਡਾ ਕੈਲਗਰੀ ਨੂੰ ਜਾਂਦੇ।
ਹਾਂਜੀ, ਉਹ ਤੇ ਜੇ ਟ੍ਰੈਫਿਕ ਨਾ ਆਉਂਦਾ ਤੇ ਫਿਰ ਆਪਾਂ ਹੁਣ
ਤੇ ਆਹ ਦੇਖੋ ਟ੍ਰੈਫਿਕ ਦੋਸਤੋ, ਸਾਡੇ ਉੱਥੇ ਕੋਈ ਗੱਡੀਆਂ ਫਸ ਗਈਆਂ ਸੀਗੀਆਂ, ਟ੍ਰੈਫਿਕ ਲੱਗ ਗਿਆ ਸੀ, ਜਾਮ ਹੋ ਗਿਆ ਸੀ ਰੋਡ ਤੇ, ਉਹਦੇ ਕਰਕੇ ਸਾਨੂੰ ਫਿਰ ਉੱਥੇ ਬਹੁਤ ਘੰਟਾ ਹੀ ਲੱਗ ਗਿਆ, ਨਹੀਂ ਤਾਂ ਨੇੜੇ ਤੇੜੇ ਹੋਣਾ ਸੀ ਅਸੀਂ।
ਆਪਾਂ ਇੱਥੋਂ ਇੱਥੋਂ ਗੈਸ ਪਾਉਣੇ ਜੀ।
ਅੱਛਾ, ਰੈੱਡ ਡੀਅਰ ਆ ਗਏ।
ਗੈਸ ਇੱਥੇ ਗੱਡੀਆਂ 'ਚ ਪਾਉਣ ਨੂੰ ਇੱਥੇ ਪੈਟਰੋਲ ਜਿੱਦਾਂ ਆਪਣੇ ਹੁੰਦਾ, ਇੱਥੇ ਗੈਸ ਕਹਿ ਦਿੰਦੇ ਜੀ।
ਅੱਛਾ, ਗੈਸ ਕਹਿੰਦੇ ਜੀ।
ਹਾਂਜੀ,
ਨੇੜੇ ਆ ਇੱਥੇ?
ਆਹ ਰੈੱਡ ਡੀਅਰ ਹੈ ਸਾਰਾ ਜੀ ਹੁਣ।
ਨਹੀਂ, ਆਪਣੇ ਗੈਸ ਹੈਗਾ ਇੱਥੇ?
ਆ ਉਹ ਦੇਖੋ ਅੱਗੇ ਆ ਗਏ ਨਾ, ਇਹ ਉਹ ਮੈਕਡੋਨਲਡ ਆ ਗਿਆ ਨਾਲ ਹੀ, ਆਉਣ ਵਾਲੇ ਆ, ਬਸ ਤੁਹਾਨੂੰ ਦਿਖਾਈ ਜਾਂਦੇ ਆ ਇੱਥੇ।
ਆ ਗਿਆ, ਆ ਗਿਆ। ਲਓ ਜੀ, ਗੈਸ ਪਵਾ ਰਹੇ ਆ, ਯਾਨੀ ਤੇਲ, ਤੇ ਥੋੜਾ ਦੂਰ ਰੱਖੋ। ਲਓ ਜੀ, ਡੈਬਿਟ ਕਾਰਡ ਗੱਡੀ 'ਚ ਪੈ ਗਿਆ ਤੇ ਇੱਧਰੋਂ ਹੁਣ ਹਾਂਜੀ, ਜਿਹੜਾ ਐਡਮਿੰਟਨ ਦੀ ਗੱਲ ਕਰੀਏ ਜੀ, ਵੀ ਜਿਹੜਾ ਅਲਬਰਟਾ ਹੈਗਾ ਸੂਬਾ ਇਹ, ਇਹ ਇਹ ਤੇਲ ਜ਼ਿਆਦਾ, ਜਿਵੇਂ ਖੂਹ ਜ਼ਿਆਦਾ ਦੇਖੇ ਆ, ਰਿਫਾਈਨਰੀ ਵੀ ਆ ਜਿਵੇਂ, ਇਹ ਕੀ ਤੇਲ ਤੇ ਨਿਰਭਰ ਆ ਜ਼ਿਆਦਾ ਜੀ ਇਹਦਾ?
ਹਾਂਜੀ, ਹਾਂਜੀ, ਇੱਥੇ ਗੁਰਨੈਬ ਭਾਜੀ ਜਿੱਦਾਂ ਆਪਣੇ ਪੰਜਾਬ 'ਚ ਜਿੱਦਾਂ ਖੇਤੀ ਤੇ ਨਿਰਭਰ ਹੈ ਸਾਰਾ, ਜ਼ਿਆਦਾ ਖੇਤੀ ਹੁੰਦੀ, ਇੱਥੇ ਜ਼ਿਆਦਾ ਤੇਲ ਹੈ ਨੈਚੁਰਲ ਜਿਹੜਾ ਗੈਸ ਤੇ ਆਇਲ ਆ, ਤੇ ਫੋਰਟ ਮੈਕਮਰੀ ਵੱਲੋਂ ਜ਼ਿਆਦਾ ਉੱਧਰ ਹੈਗਾ ਆ, ਉੱਧਰ ਤੇ ਖੂਹ ਬਹੁਤ ਜ਼ਿਆਦਾ ਨਾ ਤੇਲ ਦੇ।
ਹਾਂ ਹਾਂ, ਅੱਛਾ ਅੱਛਾ ਅੱਛਾ, ਉਧਰ ਜ਼ਿਆਦਾ।
ਇਹ ਫਿਰ ਜਿਉਂ ਜਿਉਂ ਸਾਊਥ ਨੂੰ ਆਈ ਜਾਂਦੇ ਆ ਤੇ ਫਿਰ ਘਟ ਜਾਂਦੇ। ਇੱਥੇ ਤਾਂ ਹੁਣ ਕਿਤੇ ਕਿਤੇ ਜਿਹੜਾ ਤਾਂ ਅਸੀਂ ਆਪਾਂ ਖੇਤਾਂ 'ਚ ਦੇਖੇ ਆ ਕੋਈ ਕੋਈ ਖੂਹ ਲੱਗਿਆ, ਇਹ ਇਹ ਬਹੁਤੇ ਵੱਡੇ ਲਾਰਜ ਸਕੇਲ ਤੇ ਨਹੀਂ, ਇਹ ਤਾਂ ਥੋੜਾ ਬਹੁਤਾ ਤੇਲ ਨਿਕਲਦਾ ਹਨਾ।
ਹਾਂ, ਅੱਛਾ, ਇਹ ਕਿੰਨਾ ਕੁ ਡੂੰਘਾ ਹੋਊਗਾ ਜੀ?
ਤੇਲ ਤੇ ਹੁਣ ਇਹ ਆਪਾਂ ਉਹ
ਆਂਦੇ ਦਸ ਹਜ਼ਾਰ ਹਜ਼ਾਰ ਮਤਲਬ ਦਸ ਦਸ ਹਜ਼ਾਰ ਫੁੱਟ।
ਕਾਫੀ ਡੂੰਘਾਈ 'ਚ ਹੋਊਗਾ, ਪਰ ਮੈਂ ਹੁਣ ਉਹਦੇ ਬਾਰੇ ਤਾਂ ਨਹੀਂ ਮੈਂ ਜ਼ਿਆਦਾ ਜਾਣਕਾਰੀ ਹੈਗੀ, ਪਰ ਥੱਲੇ ਕਾਫੀ ਡੀਪ ਇਹ ਜਾਂਦੇ ਜੀ ਜਦੋਂ ਪੱਟਦੇ ਆ ਖੂਹ।
ਅੱਛਾ ਅੱਛਾ,
ਹਾਂਜੀ, ਤੇ ਫਿਰ ਉਹ ਆਪਣੇ ਇੰਸਟਰੂਮੈਂਟ ਲਾ ਕੇ ਤੇ ਜਿਹੜਾ ਤੇਲ ਨਿਕਲਦਾ ਉਹਦੇ ਚੋਂ ਅਲੱਗ-ਅਲੱਗ ਪ੍ਰੋਡਕਟ ਕੱਢਦੇ ਆ, ਵਿੱਚੇ ਗਰੀਸ ਵੀ ਬਣਦੀ ਆ, ਵਿੱਚੇ ਦੂਜੇ ਦੂਜੇ ਤੀਜੇ ਜਿੰਨੇ ਵੀ ਪ੍ਰੋਡਕਟ ਆਇਲ ਦੇ ਬਣਦੇ ਉਹਦੇ ਵਿੱਚੋਂ ਰਿਫਾਈਨਰੀਆਂ 'ਚ ਫਿਰ ਉਹ ਰਿਫਾਈਨ ਕਰ ਕਰਕੇ ਸਾਰੇ ਪ੍ਰੋਡਕਟ ਤਿਆਰ ਕਰਦੇ ਜੀ।
ਹਾਂ, ਆਇਲ ਦੇ, ਠੀਕ ਹੈ। ਕਿਆ ਬਾਤ ਹੈ ਜੀ, ਆਹ ਵੇਖੋ ਕੁਦਰਤ ਦੇ ਰੰਗ। ਇਹ ਆਪਾਂ ਕਿੰਨਾ ਕੁ ਰਹਿ ਗਿਆ ਜੀ ਅੱਗੇ ਕੈਲਗਰੀ?
ਸਾਡੇ ਕੋਲ ਰਹਿ ਗਿਆ ਜੀ ਇਕਤਾਲੀ ਮਿੰਟ,
ਹਾਂ, ਇਕਤਾਲੀ ਮਿੰਟ ਤੇ ਕਿਲੋਮੀਟਰ,
ਪੈਂਹਠ ਕਿਲੋਮੀਟਰ ਰਹਿ ਗਿਆ।
ਪੈਂਹਠ ਕਿਲੋਮੀਟਰ, ਇਕਤਾਲੀ ਮਿੰਟ ਰਹਿ ਗਿਆ ਜੀ ਕੈਲਗਰੀ।
ਹਾਂਜੀ, ਉੱਦਾਂ ਲੱਗ ਜਾਂਦੇ ਆ, ਉਹਦਾ ਸਾਢੇ ਕੁ ਤਿੰਨ ਸੌ ਕਿਲੋਮੀਟਰ ਦੇ ਲਾਗੇ ਜਾ ਕੇ ਹੈਗਾ ਸਫ਼ਰ, ਤਿੰਨ ਕੁ ਘੰਟੇ ਲੱਗ ਜਾਂਦੇ। ਪਰ
ਇੱਧਰ ਵੀ ਆ ਤਾਰਾਂ ਪਾਈਆਂ ਹਨਾ ਆਪਣੇ, ਆਹ ਜਿਹੜੀਆਂ ਆਪਦੀ ਜ਼ਮੀਨ ਆ ਜਿਹੜੀ ਜਿਵੇਂ ਲੋਕਾਂ ਦੀ ਆ ਜ਼ਮੀਨਾਂ ਨਾ ਵੰਡ।
ਜਿਵੇਂ ਇਹਨਾਂ ਦੀ ਵੰਡ ਆ, ਅੱਜ ਤਾਂ ਵਿੱਚ ਵਿੱਚ ਫੈਂਸ ਜੀ ਲਾਈ ਆ ਤਾਰਾਂ ਲਾ ਕੇ।
ਅੱਛਾ ਅੱਛਾ, ਆ ਜਿਵੇਂ ਇੱਧਰਲੇ ਪਾਸੇ ਤਾਰਾਂ ਲਾਈਆਂ, ਉਹ ਪਰਲੇ ਪਾਸੇ ਫੇਰ।
ਪਰ ਜ਼ਮੀਨਾਂ ਇੱਥੇ ਖੁੱਲੀਆਂ ਜੀ, ਜਿੱਦਾਂ ਕਿਸੇ ਦੀ ਹਜ਼ਾਰ ਕਿੱਲਾ, ਕਿਸੇ ਦੀ ਦਸ ਹਜ਼ਾਰ ਕਿੱਲਾ, ਕਿਸੇ ਦੇ ਪੰਜਾਹ ਹਜ਼ਾਰ ਕਿੱਲਾ, ਇਦਾਂ ਹੀ ਆ।
ਅੱਛਾ ਅੱਛਾ,
ਤੇ ਕੁਦਰਤ ਤੇ ਹੀ ਆ, ਜਿੰਨਾ ਮੀਂਹ ਪੈ ਗਿਆ ਉਹਦੇ ਉਹਨਾਂ ਦੇ ਉਹਦੇ ਬੇਸ ਤੇ ਹੀ ਆ ਜਿੰਨੀ ਉਹਦੀ ਪ੍ਰੋਡਕਸ਼ਨ ਹੋ ਗਈ।
ਠੀਕ।
ਕੁਦਰਤ ਦੇ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ। ਇਹ ਜਿਹੜਾ ਕੁਦਰਤੀ ਨੂੰ, ਕੁਦਰਤ ਨੂੰ ਪਿਆਰ ਕਰਨ ਵਾਲੇ ਬਹੁਤ ਆ ਲੋਕ ਇਹ। ਆ ਦੇਖੋ ਜੀ, ਜਿਵੇਂ ਇਹ ਆ ਐਡਾ ਉੱਚਾ, ਜਿਹਨਾਂ ਜ਼ਮੀਨਾਂ 'ਚ ਵੀ ਐਡੇ ਐਡੇ ਟਿੱਬੇ ਆ, ਜ਼ਿਆਦਾ ਕਰਾਹੇ ਕਰੂਹੇ ਆਪਾਂ ਜਿਵੇਂ ਲਾ ਕੇ ਪੱਧਰਾ ਕਰ ਦਿੰਦੇ ਆ, ਇਹ ਸ਼ਾਇਦ ਉਵੇਂ ਹੀ ਸਿੱਟ ਦਿੰਦੇ ਆ। ਜਿਹੜੀ ਕੋਈ ਆਪਦੀ ਜਿਵੇਂ ਕਣਕ, ਮੱਕੀ, ਸਰ੍ਹੋਂ ਜਾਂ ਜੋ ਵੀ ਕੋਈ ਹੁੰਦੀ ਹੈ ਨਾ, ਤੇ ਉਵੇਂ ਹੀ ਸਿੱਟ ਦਿੰਦੇ ਆ। ਆਹ ਦੇਖੋ ਹੁਣ ਆਹ ਕਿੰਨੀ ਉਚਾਈ ਆ, ਫਿਰ ਕਿੰਨੀ ਢਲਾਈ ਹੋਊਗੀ। ਅੱਜ ਤਾਂ ਇੰਦਰ ਦੇਵਤੇ ਨੇ ਨਜ਼ਾਰਾ ਲਿਆਤਾ ਸਾਨੂੰ। ਕੋਟ ਵੀ ਸਾਡੇ ਹੈਗੇ। ਆਹ ਗੱਠਾਂ ਜੀ, ਆਹ ਜਿਹੜੀਆਂ ਤੁਹਾਨੂੰ ਮੈਂ ਨੇੜਿਓਂ ਦਿਖਾਉਣਾ, ਇਹ ਜਿਵੇਂ ਆਪਾਂ ਗੱਠਾਂ ਕਣਕ ਦੀਆਂ, ਇਹ ਤੋਂ ਬਾਅਦ ਨਾੜ ਆ ਜਿਹੜਾ, ਤੇ ਉਹਦੀਆਂ ਗੱਠਾਂ ਇਹ ਪਈਆਂ ਜੀ ਇੱਥੇ ਵੀ। ਇਹ ਵਰਤਦੇ ਆ ਜੀ ਫਿਰ ਇਹ ਤੋਂ ਇਹ ਤੋਂ ਬਾਅਦ ਇਹਨਾਂ ਨੂੰ।
ਹਾਂਜੀ ਹਾਂਜੀ, ਇਹ ਆਪਣੇ ਜਿੱਦਾਂ ਘੋੜਿਆਂ ਨੂੰ, ਗਾਈਆਂ ਨੂੰ।
ਅੱਛਾ,
ਹਾਂ, ਇੱਕ ਇੱਕ ਆ ਗੱਠਾ ਜਿਹੜੀ ਆ ਛੋਟੀ ਸੀਗੀ, ਇਹ ਮਤਲਬ ਪੰਦਰਾਂ ਕੁ ਡਾਲਰ ਦੀ ਆ।
ਪੰਦਰਾਂ ਡਾਲਰ ਦੀ।
ਆ ਜਿਹੜੀ ਆ ਸਕੁਅਰ ਜਿਹੀ ਹੁੰਦੀ ਆ।
ਹਾਂ,
ਇੱਕ ਵੱਡੀਆਂ ਹੁੰਦੀਆਂ ਬਹੁਤ ਗੋਲ ਪੰਡਾਂ, ਉਹ ਵੀ ਕਿਤੇ ਆਈਆਂ ਤੁਹਾਨੂੰ ਦਿਖਾਉਂਦੇ ਆ, ਉਹ ਸੱਠ ਕੁ ਡਾਲਰ ਦੀ ਹੁੰਦੀ ਆ।
ਅੱਛਾ ਅੱਛਾ, ਇੱਥੋਂ ਹੀ ਲੈ ਜਾਂਦੇ ਆ ਫਿਰ ਇਹ ਲੋਕ।
ਹਾਂਜੀ, ਇਹ ਜਾਂ ਜਿ- ਜਿਨ੍ਹਾਂ ਦੀਆਂ ਹੁੰਦੀਆਂ ਉਹ ਆਪ ਹੀ ਟਰ- ਟਰੱਕਾਂ ਤੇ ਲੋਡ ਕਰਕੇ ਤੇ ਜਿਹੜਾ ਕੋਈ ਆਰਡਰ ਕਰਦਾ ਉੱਥੇ ਸੁੱਟ ਆਉਂਦੇ ਆ।
ਅੱਛਾ, ਸੁੱਟ ਆਉਂਦੇ ਆ, ਠੀਕ ਆ। ਆਹ ਘੋੜੇ
ਹਾਂਜੀ ਹਾਂ,
ਆ ਸੁਣੋ, ਚਲੋ ਮਜਬੂਰ ਆ, ਸਾਡੀ ਗੱਡੀ ਸਪੀਡ ਤੇਜ਼ ਆ। ਤੇ ਇੱਧਰ ਸਟੱਡ ਫਾਰਮ ਵੀ ਬਣੇ ਇਹਨਾਂ ਦੇ। ਕਰ ਲਾ ਦਿਓ ਜੀ।
ਏਡਰੀ ਕੈਲਗਰੀ ਤੋਂ ਵੀਹ ਕੁ ਮਿੰਟ ਪਹਿਲਾਂ ਆਉਂਦੀ ਹੈ ਜੀ।
ਐਡਰੀ ਟਾਊਨ ਆ ਇਹ।
ਹਾਂ, ਛੋਟਾ ਜਿਹਾ ਟਾਊਨ ਹੈ ਇਹ ਵੀ। ਹਾਂ, ਹਾਈਵੇ ਦੇ ਉੱਤੇ ਹੀ ਆ ਦੋਵਾਂ ਪਾਸੇ।
ਲਓ ਜੀ, ਇਹ ਐਡਰੀ ਆ। ਚਲੋ ਜੀ, ਇਹ ਟਾਊਨ ਆ ਜੀ ਐਡਰੀ, ਤੇ ਇਹ ਤੋਂ ਬਾਅਦ ਅਗਲਾ ਆਉਣਾ ਜੀ ਕੈਲਗਰੀ। ਕੈਲਗਰੀ ਕਿੰਨਾ ਰਹਿ ਗਿਆ ਜੀ?
ਕੈਲਗਰੀ ਆਪਣੇ ਕੋਲ ਰਹਿ ਗਿਆ ਤੀਹ ਕਿਲੋਮੀਟਰ,
ਤੀਹ ਕਿਲੋਮੀਟਰ। ਤੇ ਕਿੰਨੇ ਮਿੰਟ ਹੋ ਗਏ ਰੇਂਜ ਚ ਪਹੁੰਚ ਜਾਂਗੇ?
ਮਿੰਟ ਰਹਿ ਗਏ ਆਪਣੇ ਕੋਲ ਤੇਈ।
ਤੇਈ ਮਿੰਟ, ਤੀਹ ਕਿਲੋਮੀਟਰ ਤੇਈ ਮਿੰਟ ਚ ਆ ਗਏ ਜੀ।
ਹਾਂਜੀ, ਜਿੱਥੇ ਹੁਣ ਆਪਾਂ ਪਹੁੰਚਣਾ ਜੀ ਆਪਣੇ ਡੈਸਟੀਨੇਸ਼ਨ ਤੇ, ਉਹ ਇੱਥੋਂ ਰਹਿ ਗਿਆ ਜੀ ਸੋਲਾਂ ਕੁ ਮਿੰਟ ਦੀ ਡਰਾਈਵ ਹੈ।
ਹਾਂਜੀ,
ਤੇ ਇਹ ਕੈਲਗਰੀ ਸ਼ਹਿਰ ਦੀਆਂ ਸੜਕਾਂ ਆ ਗਈਆਂ ਜਿਹੜੀਆਂ ਥੋੜੀ ਜਿੱਥੇ।
ਉਹ ਅੱਗੇ ਤੋਂ ਪਾਰ ਧੂੰਆਂ ਨਿਕਲ ਰਿਹਾ ਜੀ ਚਿਮਨੀਆਂ ਚੋਂ। ਜਿਵੇਂ ਅਸੀਂ ਤਾਂ ਕਹਿ ਦਿੰਦੇ ਆ ਵੀ ਪ੍ਰਦੂਸ਼ਣ ਜ਼ਿਆਦਾ ਪੰਜਾਬ 'ਚ, ਇਹਨਾਂ ਨੇ ਇਹ ਕੀ ਚੀਜ਼ ਆ?
ਹਾਂ, ਨਹੀਂ, ਇਹ ਪ੍ਰਦੂਸ਼ਣ ਨਹੀਂ ਹੈ, ਇਹ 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 ਐਕਚੁਅਲੀ ਪਿਓਰ ਹਵਾ ਆ ਜੀ, ਇਹ ਧੂੰਆਂ ਨਹੀਂ ਆ।
ਅੱਛਾ, ਉਹ ਨਹੀਂ,
ਇਹ ਉੱਤੇ ਦੇਖੋ, ਉੱਤੇ ਕੁਛ ਨਹੀਂ ਇਹ ਹਵਾ 'ਚ ਮਿਲਣਾ। ਇਹ ਜਿੱਦਾਂ ਕਹਿ ਲਓ ਵੀ ਇਹ ਗਰਮ ਹਵਾ ਜਦੋਂ ਨਿਕਲਦੀ ਠੰਡ 'ਚ ਤੇ ਭਾਫ ਨਿਕਲਦੀ ਹੈ, ਇਹ ਉਹ ਚੀਜ਼ ਉਹ ਹੈ ਜੀ।
ਹਾਂ, ਅੱਛਾ ਅੱਛਾ, ਉਹ ਆ ਇਹ।
ਮੈਂ ਵੀ ਬੜਾ ਚਿਰ ਆਹ ਕੈਲਗਰੀ ਵਾਲਾ ਏਅਰਪੋਰਟ ਇੱਧਰ ਨੂੰ ਚਲ ਜਾਂਦੀ ਹੈ, ਮੈਂ ਬੜਾ ਚਿਰ ਮੈਂ ਵੀ ਸੋਚਦਾ ਵੀ ਜਿਹੜਾ ਇਹ ਬੜਾ ਪ੍ਰਦੂਸ਼ਣ ਇੱਥੇ ਹੋ ਰਿਹਾ ਹੈ।
ਹਾਂ, ਮੈਨੂੰ ਵੀ ਲੱਗਿਆ ਸੀ, ਪਰ ਮੈਨੂੰ ਥੋੜਾ, ਮੈਂ ਤਾਂ ਹੀ ਜਾਣਕਾਰੀ ਲਈ, ਮੈਨੂੰ ਦੱਸਿਆ ਵੀ ਸੀ ਕਿਸੇ ਨੇ ਵੀ।
ਹਾਂ, ਪਰ ਨਹੀਂ, ਉਹ ਗਰਮ ਜਿੱਦਾਂ ਪਾਈਪਾਂ 'ਚੋਂ ਜਦੋਂ ਹਵਾ ਨਿਕਲਦੀ ਹੈ ਨਾ, ਤਾਂ ਤੇ ਉਹ ਫਿਰ ਉੱਤੇ ਜਾ ਕੇ ਜਿੱਦਾਂ ਫਰੀਜ਼ ਹੋਣ ਲੱਗਦਾ, ਭਾਫ ਜਿੱਦਾਂ ਹੁੰਦੀ ਹੈ।
ਹਾਂ, ਅੱਛਾ ਅੱਛਾ ਅੱਛਾ,
ਹਾਂ, ਉਹ ਆਏ ਕੈਲਗਰੀ ਦੀਆਂ ਸੜਕਾਂ ਤੇ ਗੁਰਨਾਇਬ ਭਾਜੀ ਅੱਜ ਘੁੰਮ ਰਹੇ ਆ ਜੀ। ਤੇ
ਤੇ ਇਹ ਘੁਮਾ ਕੌਣ ਰਹੇ ਆ ਜੀ?
ਕੈਲਗਰੀ ਜਿਹੜਾ
ਤੇ ਭੁਪਿੰਦਰ ਪਾਲ ਜੀ ਰੰਧਾਵਾ ਸਾਹਿਬ ਮੈਨੂੰ ਘੁਮਾ ਰਹੇ ਆ, ਮੈਂ ਇਕੱਲਾ ਤੇ ਹਾਂ ਵੈਸੇ ਤਾਂ ਚਲੋ ਉਹ ਤਾਂ ਗੱਡੀ ਘੁਮਾ ਰਹੀ ਹੈ ਤੇ ਪਰ ਵਾਹਿਗੁਰੂ ਦੀ ਕਿਰਪਾ ਸਾਡੇ ਤੇ ਹੋਈ ਅੱਜ।
ਨਹੀਂ ਘੁਮਾ ਤਾਂ ਵਾਹਿਗੁਰੂ ਰਿਹਾ ਜੀ, ਆਪਾਂ ਨੂੰ ਸਾਥ ਦੇਖ ਲਓ ਤੇ ਗੱਡੀ ਘੁਮਾ ਰਹੀ ਆ। ਤੇ ਹਾਂ, ਤੇ ਅੱਜ ਅਸੀਂ ਚੱਲੇ ਜੀ, ਇਹ ਕਲਮ ਪੰਜਾਬ ਦੀ ਗਰੁੱਪ ਦਾ ਸਾਹਿਤਕ ਮਿਲਣੀ ਆ, ਉੱਥੇ ਚੱਲੇ।
ਤੇ ਹਾਂ,
ਤੇ ਇਹ ਭਾਜੀ ਉਹਨਾਂ ਨੇ ਕੈਲਗਰੀ ਵੀ ਫਿਰ ਦੇਖਣੀ ਸੀ। ਤੇ ਆ ਘਰ ਹੈ ਜੀ, ਦੇਖ ਲਓ, ਲੱਗਦੇ ਕਿ ਨਾ ਇੱਕੋ ਜਿਹੇ ਘਰ ਸਭ
ਕਿਆ ਬਾਤ ਹੈ ਜੀ, ਕੈਲਗਰੀ ਕੈਲਗਰੀ ਹੈ, ਇੱਕੋ ਜੇ ਜਮਾਂ ਇੱਕੋ ਜਿਹੇ ਜੀ।
ਹੈ, ਕਿਤੇ ਕਿਸੇ ਚ ਫਰਕ ਕੋਈ?
ਇਹ ਕੋਈ ਫੈਕਟਰੀ ਆ?
ਹਾਂਜੀ, ਕੁਛ ਹੋਣਾ ਹੈ, ਫੈਕਟਰੀ ਵਾਂਗੂ ਹੀ ਆ ਕੁਛ, ਹੋ ਸਕਦਾ ਕੋਈ ਰਿਫਾਈਨਰੀ ਦਾ ਕੋਈ ਛੋਟਾ ਹੋਏ ਇਹਨਾਂ ਦਾ ਪ੍ਰੋਜੈਕਟ ਕੋਈ।
ਘੁੰਮਣ ਘੇਰੀਆਂ, ਜਿਨ੍ਹਾਂ ਰਾਹਾਂ ਦੀ ਮੈਂ ਸਾਰ ਨਾ ਜਾਣਾ, ਉਹਨਾਂ ਰਾਹਾਂ ਤੇ ਸਾਨੂੰ ਤੁਰਨਾ ਪਿਆ।
ਜਿੰਨਾ ਰਾਹਾਂ ਦੀ ਮੈਂ ਸਾਰ ਨਾ ਜਾਣਾ, ਓਨੀ ਰਾਹੀਂ ਵੇ ਸਾਨੂੰ ਤੁਰਨਾ ਪਿਆ, ਓਨੀ ਰਾਹੀਂ ਵੇ ਸਾਨੂੰ ਤੁਰਨਾ ਪਿਆ।
ਹਾਰੇ ਨਾ ਜਾਣਾ, ਉਹਨਾਂ ਰਾਹੀਂ ਤੇ ਸਾਨੂੰ ਤੁਰਨਾ ਪਿਆ। ਕਿਆ ਬਾਤ ਹੈ ਜੀ, ਇੱਧਰ ਵੀ ਕਿਆ ਬਾਤ ਆ।
ਭਾਜੀ ਮੌਕੇ ਤੇ ਕੱਢ ਲਿਆ ਹੈ ਗੀਤ ਤੁਸੀਂ,
ਮੈਂ ਕਿਹਾ ਜਮਾਂ ਫਿਰ ਆਹ ਰਾਹਾਂ ਦੀ ਕਿੱਥੇ ਮੈਨੂੰ ਪਤਾ ਸੀ।
ਇਹ ਇਹੀ ਤਾਂ ਟੈਲੈਂਟ ਹੁੰਦਾ ਜੀ।
ਇਹ ਦੋਸਤੋ ਮੈਂ ਇੱਕ ਹੋਰ ਗੱਲ ਕਰਨੀ ਚਾਹਣਾ ਵੀ ਕੁਦਰਤ ਵੇਖੋ। ਆਹ ਤਾਂ ਮੈਂ ਕੁਦਰਤ ਦੇ ਰੰਗ ਵੈਸੇ ਵੇਖਦਾ ਵੀ ਇਹ ਕੁਦਰਤ ਨਾਲ ਜੁੜੇ ਲੋਕ ਬਹੁਤ ਆ
ਕਿਤੇ ਧਰਤੀ ਨੂੰ ਡਿਸਟਰਬ ਨਹੀਂ ਕਰਦੇ ਜੀ, ਉੱਚੀ ਨੀਵੀਂ ਪਹਾੜੀ ਆ ਉੱਥੇ ਰਹਿਣ ਦਿੰਦੇ।
ਨਾ, ਧਰਤੀ ਨੂੰ ਜੇ ਨੀਵੀਂ ਉੱਚੀ ਨੀਵੀਂ ਪਹਾੜੀ ਆ ਤਾਂ ਉੱਥੇ ਹੀ ਇਹ ਕੋਈ ਬੀਜ ਬਿਜਾਈ ਕਰ ਲੈਂਦੇ ਆ ਆਪਦੀਆਂ ਫਸਲਾਂ ਨੂੰ, ਤੇ ਪਰ
ਤੇ ਦਰਖਤ ਜਿੰਨੇ ਵੱਢਦੇ ਜੀ ਉਦੋਂ ਉਦੋਂ ਦੁੱਗਣੇ ਤਿੱਗਣੇ ਲਾਉਂਦੇ।
ਲਾਉਂਦੇ ਵੀ ਆ ਹਨਾ।
ਹਾਂ,
ਹਾਂ, ਆਹ ਤਾਂ ਏਰੀਆ ਖੈਰ ਦਰਖਤ ਇੱਥੇ ਹੈ ਹੀ ਨਹੀਂ।
ਜਾਨਵਰਾਂ ਨੂੰ ਲੋਕ ਬਹੁਤ ਪਿਆਰ ਕਰਦੇ।
ਜਾਨਵਰ ਨੂੰ ਪਿਆਰ ਕਰਦੇ ਆ, ਪੰਛੀਆਂ ਨੂੰ, ਜਾਨਵਰਾਂ ਨੂੰ ਪਿਆਰ ਬਹੁਤ ਕਰਦੇ ਆ।
ਹਾਂ, ਨਿੱਕੇ ਨਿੱਕੇ ਕੂਕਰ ਜਿਹੜੇ ਆ, ਕਤੂਰੀਆਂ ਜੀਆਂ, ਉਹ ਰੇਂਜ ਰੋਵਰਾਂ 'ਚ ਘੁੰਮਦੇ, ਉਹ ਵੀ ਬੜਾ ਮਤਲਬ ਉਹਨਾਂ ਨੂੰ ਪਿਆਰ ਸਤਿਕਾਰ ਦਿੰਦੇ ਆ ਗੋਰੇ ਲੋਕ ਵੀ।
ਹਾਂ, ਇਹ ਇਨਸਾਨ, ਹਾਂ
ਆਪਣੇ ਲੋਕ ਵੀ ਹੁਣ ਦੇਣ ਲੱਗ ਗਏ ਇੱਧਰ, ਕਾਫੀ ਸਤਿਕਾਰ ਦਿੰਦੇ ਆ। ਦੇਖੋ ਜੀ ਬੇਜ਼ਬਾਨੇ ਆ ਤੇ
ਬੇਜ਼ਬਾਨੇ ਬਿਲਕੁਲ, ਉਹ ਵੀ ਤਾਂ ਪਿਆਰ ਮੁਹੱਬਤ ਉਹ ਵੀ ਭਾਲਦਾ ਇਨਸਾਨ ਹਰੇਕ ਹੀ, ਜੇ ਭਾਲਦਾ ਤਾਂ ਉਹਨਾਂ ਦੇ ਜਾਨਵਰਾਂ ਬੇਜ਼ਬਾਨਾਂ ਤੋਂ ਉਹ ਵੀ ਭਾਸ਼ਾ ਤਾਂ ਉਹਨਾਂ ਦੀ ਵੀ ਆ।
ਹਾਂਜੀ, ਇਧਰੋਂ ਹੁਣ ਤੁਹਾਨੂੰ ਨਾ ਧੁੱਪ ਜਿਹੜੀ ਆਪਾਂ ਨੂੰ ਤਿੱਖੀ ਆਉਣੀ ਜੀ, ਤਿੱਖੀ, ਹਾਂ ਤਿੱਖੀ ਧੁੱਪ ਆਉਣੀ ਆ, ਤੇ ਉਹਦਾ ਕਰਕੇ ਫਿਰ ਹੁਣ ਵੀਡੀਓ ਜਿਹੜੀ ਆ ਵਧੀਆ।
ਤਿੱਖੀ ਭੁੱਖ ਆ ਗਈ, ਧੁੱਪ ਆ ਗਈ ਜੀ ਇੱਥੇ। ਉਹ ਤੁਹਾਨੂੰ ਇੱਕ ਹੋਰ ਦਿਖਾਉਣੇ ਆ ਕੋਠੀ, ਜਿਵੇਂ ਘਰ ਪਾਏ ਹੁੰਦੇ ਆ, ਇਕੱਲੇ ਜੇ ਰਹਿਣ ਵਾਲੇ ਹੁੰਦੇ ਆ ਜਿਹੜੇ ਲੋਕ, ਤਾਂ ਜਾਂ ਕੋਈ ਨਾ ਕੋਈ ਹੋਊਗੀ ਚੀਜ਼।
ਹਾਂ, ਇਹ ਪੰਜਾਬੀਆਂ ਦਾ ਹੀ ਹੋਣਾ ਜੀ ਘਰ ਪੱਕਾ, ਸੌ ਪਰਸੈਂਟ ਜਿਹੜੀ ਆ ਗਰੰਟੀ ਆ।
ਹਾਂ, ਪੰਜਾਬੀਆਂ ਦਾ, ਪੰਜਾਬੀਆਂ ਦਾ ਜੀ, ਬਿਲਕੁਲ ਪੰਜਾਬੀਆਂ ਦਾ।
ਮੁਹੰਮਦ, ਜਿੱਦਾਂ ਰੈਜ਼ੀਡੈਂਸ਼ੀਅਲ ਏਰੀਆ ਆ ਗਿਆ ਜੀ ਕੈਲਗਰੀ ਦਾ।
ਵੀ ਦੋਸਤੋ ਰੈਜੀ ਰੈਜ਼ੀਡੈਂਸ਼ੀਅਲ ਏਰੀਆ ਜੀ ਕੈਲਗਰੀ ਦਾ।
ਰੈਜ਼ੀਡੈਂਸ਼ੀਅਲ ਜਿੱਦਾਂ ਅਹ, ਜਿੱਥੇ ਜਿੱਥੇ ਘਰ ਘੁਰ ਹੁੰਦੇ ਸਾਰੇ ਆਪਣੇ।
ਹੂੰ
ਤੇ ਮੈਕਨਾਈਟ ਬੁਲੇਵਰਡ ਤੇ ਅਠਾਸੀ ਸਟਰੀਟ ਨਾਰਥ ਈਸਟ, ਉਹ ਇੰਟਰਸੈਕਸ਼ਨ ਤੇ ਆਪਾਂ।
ਅੱਛਾ ਅੱਛਾ। ਇਸ ਇਧਰੋਂ ਹੁਣ ਬੱਤੀ ਹੋ ਗਈ ਹੈ।
ਹਾਂਜੀ, ਬਸ ਇੱਥੋਂ ਮੁੜਨਾ ਆਪਾਂ ਤੇ ਆਪਣੇ ਇੱਧਰ ਸਾਰੇ ਜਿੱਦਾਂ ਘਰ ਆ ਗਏ ਜੀ। ਇੰਡਸਟਰੀਅਲ ਏਰੀਆ ਸੀ ਜਿੱਥੋਂ ਆਪਾਂ ਪਹਿ- ਪਹਿਲੋਂ ਆਏ ਹਾਂ।
ਅੱਛਾ ਅੱਛਾ। ਲਓ ਜੀ, ਕੈਲਗਰੀ ਦਾ ਮੰਨ ਲਓ ਅਸੀਂ ਐਂਟਰ ਹੋ ਰਹੇ ਹਾਂ।
ਨਹੀਂ, ਕੈਲਗਰੀ ਆ ਗਏ ਜੀ ਹੁਣ ਆਪਾਂ ਤੇ ਅ, ਹਾਂ, ਘਰਾਂ ਵਾਲਾ ਏਰੀਆ ਆ ਗਿਆ ਜੀ ਜਿੱਥੇ।
ਆ ਗਏ ਕੈਲਗਰੀ। ਇਹ ਹਾਂ ਜਿਹੜੀ ਆ ਰਿਹਾਇਸ਼ੀ ਏਰੀਆ ਆ, ਦੇਖੋ ਇੱਥੇ ਵੱਖਰੇ ਥੋੜੇ ਜਿਹੇ ਮਕਾਨ ਤੁਹਾਨੂੰ ਦੇਖਣ ਨੂੰ ਮਿਲਣਗੇ ਇੱਥੇ, ਇੱਧਰਲੇ ਪਾਸੇ, ਇੱਧਰਲੇ ਪਾਸੇ ਲੱਕੜੀ ਦੇ ਘਰ ਆ ਹਨਾ।
ਹਾਂਜੀ, ਬਿਲਕੁਲ। ਲੱਕੜੀ ਦੇ ਘਰ ਹੈ ਜੀ Gurnaib ਭਾਜੀ, ਸਾਰੇ ਲੱਕੜੀ ਦੇ ਘਰ ਆ ਤੇ ਜਦੋਂ ਵਿੱਚ ਤੁਰੀਦਾ ਤਾਂ ਚੀਕਾਂ ਵੀ ਮਾਰਦੇ ਆ।
ਹਾਂ, ਅੱਛਾ,
ਹੈਂ, ਮਤਲਬ ਸੀਮੈਂਟਡ ਨਹੀਂ, ਜਿੱਦਾਂ ਆਪਣੇ ਘਰਾਂ 'ਚ ਸੀਮੈਂਟ ਹੁੰਦਾ ਉਵੇਂ ਦਾ ਨਹੀਂ ਆ, ਹਨਾ।
ਸੀਮੈਂਟਡ ਨਹੀਂ। ਹਾਂ,
ਤੇ ਘਰ ਮਹਿੰਗੇ ਆ ਪਰ ਹਲਕੇ ਜਿੱਦਾਂ ਕਹਿ ਲਓ।
ਜਿਵੇਂ ਅਸੀਂ ਕਹਿ ਦਿੰਦੇ ਆ ਵੀ ਸਾਡੇ ਕਿ ਜਦੋਂ ਘਰ ਕੱਚੇ ਸੀ ਉਦੋਂ ਵਿਸ਼ਵਾਸ ਪੱਕੇ ਸੀ, ਤੇ ਹੁਣ ਜਦੋਂ ਪੱਕੇ ਹੋ ਗਏ ਤਾਂ ਉਦੋਂ ਫਿਰ ਉੱਡ ਗਏ ਇਹਨਾਂ ਚੀਜ਼ਾਂ 'ਚ ਹਨਾ।
ਹੂੰ
ਇੱਥੇ ਕਿਵੇਂ ਆ, ਲੋਕ ਕਿਵੇਂ ਰਹਿੰਦੇ ਇਹਨਾਂ 'ਚ?
ਨਹੀਂ, ਇੱਥੇ ਕਿ ਚਲੋ ਇੱਥੇ ਲੋਕਾਂ ਕੋਲ ਟਾਈਮ ਹੀ ਹੈ ਨਹੀਂ ਹੈ।
ਟਾਈਮ ਹੈ ਨਹੀਂ ਕਿਸੇ ਲਈ।
ਹਾਂ, ਜਿਹੜੇ ਸੋਸ਼ਲਾਈਜੇਸ਼ਨ ਲਈ ਤਾਂ ਟਾਈਮ ਬਹੁਤ ਘੱਟ ਆ।
ਹੂੰ
ਤੇ ਇੱਥੇ ਵੀ ਅ, ਗੋਰੇ ਕਈ ਦੱਸਦੇ ਹੁੰਦੇ ਵੀ ਜਿਹੜਾ ਪੁਰਾਣਾ ਸਮਾਂ ਸੀ ਨਾ ਇਹਨਾਂ ਦੇ ਬਜ਼ੁਰਗਾਂ ਦਾ, ਉਹ ਜ਼ਿਆਦਾ ਵਧੀਆ ਸੀ।
ਹਾਂ,
ਉਹ ਉਹ ਵੀ ਦੱਸਦੇ ਆ ਜੀ ਕਈ।
ਅੱਛਾ,
ਇੱਕ ਮਿੰਟ, ਮੈਂ ਅੱਗੇ ਸਾਫ਼ ਕਰਦਾ ਸ਼ੀਸ਼ਾ ਤੁਹਾਨੂੰ।
ਕੋਈ ਨਹੀਂ ਕੋਈ ਨਹੀਂ, ਕਰੋ।
ਤੇ
ਅੱਛਾ, ਲਓ ਜੀ, ਆਪਣਾ ਕੀ ਲਿਖਿਆ?
ਆਪਾਂ ਐਡਰੈਸ, ਹਾਂਜੀ, ਇਹ ਬਸ
ਪਸ ਪਸ ਪਸਦੀਨਾ ਗਾਰਡਨ।
ਪੈਸਾ ਦੇਣਾ, ਪੈਸਾ ਦੇਣਾ, ਪੈਸਾ ਦੇਣਾ ਗਾਰਡਨ।
ਪੈਸਾ ਦੇਣਾ, ਪੈਸਾ ਦੇਣਾ, ਚੱਲ ਕੀ ਪੈਸਾ ਦੇਣਾ ਹੀ,
ਇਹ ਕਿਹੜਾ ਜੀ ਪੈਸਾ ਦੇਣਾ? ਇਹ ਇਹ ਪੈਸੇ ਨਹੀਂ ਦੇਣੇ ਇਹਨਾਂ ਨੂੰ। ਪੈਸਾ ਦੇਣਾ ਗਾਰਡਨ।
ਪੈਸਾ ਦੇਣਾ ਗਾਰਡ ਗਾਰਡਨ ਆ ਗਿਆ, ਪੈਸਾ ਦੇਣਾ ਗਾਰਡਨ।
ਜਿੱਥੇ ਆਪਣਾ ਫੰਕਸ਼ਨ ਹੈ ਜੀ, ਉਹ ਰਿਹਾਇਸ਼ੀ ਆਪਣੇ ਕਿ ਹਾਂ, ਕਿਸੇ ਦੇ ਘਰੇ ਹੀ ਰੱਖਿਆ ਉਹਨਾਂ ਨੇ।
ਹਾਂ, ਕਿੱਟ ਚੱਕ ਲਈਏ ਫਿਰ, ਕਿੱਟ ਆਪਣੇ ਕੋਲੇ ਵਿੱਚ ਉਹਦੇ।
ਹਮ, ਕਿਹੜੀ ਜੀ?